ਇਹਨੇ ਇੱਕ ਸਟੋਨ ਦਾ ਹੀ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਣਦੇ ਬਣੀਆਂ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆ ਬਲੀ ਦੇ ਕੋਈ ਕ ਪਤਰੀ ਵਸ ਨਹੀਂ ਆਈ ਇੱਥੇ ਹਾਂ ਨਹੀਂ ਦੇ ਉਹ ਬੈ ਕੇ ਗੱਲ ਕਰ ਲੋ ਜ਼ਬਰ ਉਹ ਟੋਟੋ ਟੋਲਾ ਉਹਨਾਂ ਨੂੰ ਸਿਰ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਬਹੁਤ ਜ਼ਿਆਦਾ ਹੀ ਕੱਲ੍ਹ ਰਾਤ ਇਹਨਾਂ ਨੇ ਹੱਡਾ ਆਪਰੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਹੈ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨੇ ਗੱਲ ਕੀਤੀ ਆ ਡਾਕਟਰ ਨੇ ਇੱਕ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲ ਪਾਤੀ ਜਦੋਂ ਨਾ ਨੇ ਮੂਛ ਘੋਲੀ ਪਾਈ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣਾ ਨਹੀਂ ਤੇ ਇਹ ਵੀ ਨਹੀਂ ਕਹਿੰਦੇ ਕਿ ਤੂੰ ਛਿਲਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲਾਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਦੀ ਹਾਂ ਦੀ ਕਿ ਇਹਨਾਂ ਦਾ ਹਾਰਟ ਨਹੀਂ ਹੀ ਕੰਮ ਕਰੰਦਿਆ ਸਰ ਉਸ ਟਾਈਮ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰੰਦੇ 2 ਹੋਵੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆndi ਕੋਈ ਟ੍ਰੀਟਮੈਂਟ ਨਹੀਂ ਹੋਂਦਿਆ ਸਰ ਉਹਨਾਂ ਦਾ ਪਲੀਜ਼ ਅੰਨਾ ਕੁਝ ਕਰੋ ਯਾਰ ਕੀ ਕੱਲੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਫ੍ਰੇਂਚ ਕਲੋਟ ਬਣ ਗਿਆ ਵਾ ਕੋਈ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋਰਦੀ ਆਵਾਜ਼ ਲਗਾਈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ ਡਾਕਟਰ ਕੀ ਕਹਿ ਰਹੇ ਸੀ ਡਾਕਟਰ ਕਹਿ ਰਿਹਾ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ ਅਹੀਂ ਸਵੇ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ ਪਰੇਟ ਕਰਾਉਣ ਦਾ ਆਡਰ ਨਹੀਂ ਕੀਤਾ ਸੀਗਾ ਬਾਰੋਂ ਆਏ ਕੋਈ ਬੱਬਲੇ ਨਹੀਂ ਆਏ ਤੇ ਬਾਰੋਂ ਕੋਈ ਨਹੀਂ ਆਇਆ ਮਨਜੀਤ ਬੱਬਲੇ ਕੀ ਕਰਾ ਹਾਂਜੀ ਜਿਹਨਾਂ ਦਾ ਹਸਪੀਟਲ ਆ ਬੱਬਲੇ ਮਨਜੀਤ ਮਨਜੀਤ ਬੱਬਲੇ ਕੀ ਕਰਾ ਮਨਜੀਤ ਬੱਬਲੇ ਕੀ ਕਰਾ ਹਾਂਜੀ ਹਾਂਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆ ਬੱਬਲੇ ਤੇ ਕੁਝ ਕੋ ਪਤਰੀ ਵਸ ਨਹੀਂ ਆਈ ਤੇ ਹਾਂਡੀ ਤੇ ਤੇਰ ਕੋ ਕੰਮ ਕਰਦਾ ਆ ਬਰਾਮਪੁਰ ਰੋਡ ਤੇ ਰਿੰਦਾ 8 ਦਿਨ ਤੋਂ ਇੱਥੇ ਹੀ ਹੋ। ਕੀ ਪ੍ਰੋਬਲਮ? ਪੱਤਰੀ ਹੀ ਉਹਦੇ ਜੀ। ਕੀ ਕਹਿ ਗਏ? ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ। ਬੜਾ ਵਧੀਆ ਕੁਛ ਨਹੀਂ। ਵੀਡੀਓ ਕਾਲ ਕਰਾ ਆ ਗਿਆ ਆਪਣੇ ਬੱਚਿਆਂ ਨਾਲ ਦੀ। ਤੇ ਮੇਰਾ ਪੁੱਤ ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰਾ ਪੁੱਤ ਕੀ ਗੱਲਾਂ ਹਾਤਾਣਾ ਨੇ ਜੀ। ਉਹ ਰੈਕਸ਼ਨ ਕਰ ਗਿਆ ਜੀ। ਤੇ ਇਹ ਇੱਥੇ ਇਹਨਾਂ ਦੇ ਸਟਾਫ ਨੇ ਲਾਇਆ ਜੀ। ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ। ਹਾਂਜੀ ਕੁਛ ਨਹੀਂ ਕੀਤਾ ਜੀ ਤੇ ਰਾਤ ਦਾ ਸਾਨੂੰ ਦਿਲਾਸਾ ਦੇ ਹੀ ਜਾਣਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲੋ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਹਣਾ ਨੇ ਮੈਂ ਆਖਾ ਤੁਸੀਂ ਸੱਦੋ ਜਿੰਨੇ ਮਰਜੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸੱਦੋ ਅਸ਼ੂਤੋ ਸੀ ਜੇ ਇਹ ਆ ਦੇ ਕੋਈ ਕਰੀਪਨ 5 ਦਿਨ ਚੱਲ ਆਇਆ ਸੀ ਜਦੋਂ ਆਇਆ ਸੀ ਜਾਇ ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਤੇ ਸੀ ਔਰ ਮੇਰੇ ਕੋਲ ਇਹ ਆ ਕੇ ਕਹਿ ਰਹੇ ਸੀ ਜੀ ਮੇਰਾ ਗੁਰਦੇ ਚ ਪੱਥਰੀ ਹੈ ਉਹਦਾ ਆਪਰੇਸ਼ਨ ਕਰ ਦੋ ਉਹਨਾਂ ਚਾਹ ਰਹੇ ਆਪਰੇਸ਼ਨ ਨਹੀਂ ਕਰ ਸਕਦੇ ਜਦਾਂ ਚਾਹ ਰਦਾ ਕੋਈ ਸਰਜਰੀ ਦੇਖਣਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕਸ਼ਨ ਨਹੀਂ ਉਸ ਤੋਂ ਬਾਅਦ 1.5 ਵਜੇ ਰਾਤੀਂ ਦਾ ਅੰਦਾਜ਼ਾ ਉਹਨਾਂ ਨੂੰ ਡੋਰਾ ਆਇਆ ਸੀਜ਼ਰ ਆਇਆ ਸੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਝੱਗਣੇ ਨਹੀਂ ਕਿ ਲਈ ਆ ਤੇ ਲੱਤਾਂ ਬਾਹਾਂ ਦੀ ਦੇਖਣਾ ਸਿਰ ਰਾਈਟ ਸਾਈਡ ਦੇ ਦੇਖਣਾ ਚਾਹੀਦਾ ਉਸ ਤੋਂ ਬਾਅਦ ਨਾਲ ਦੇ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ ਉਹਨੂੰ ਮੈਕਿਨੈਟਰ ਦੇ ਉੱਤੇ ਲਗਾ ਦਿੱਤਾ ਉਸ ਸਾਰੇ ਸਾਰੇ ਕੰਮ ਨੂੰ ਸਾਰੀ ਟੀਮ ਸਾਰੇ ਨਰਸਾਂ ਡਾਕਟਰ ਮੈਡੀਕਲ ਸਟਾਫ ਸਾਰੇ ਆਣੇ ਅਵੇ ਰਲ ਕੇ ਟੀਮ ਵਰਕ ਕੀਤਾ ਉਸ ਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬੰਦਾ ਸੀ ਉਹ ਹਦਰੰਗ ਦਾ ਹੀ ਟਿਕ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੰਦ ਨਹੀਂ ਸੀਗਾ ਉਹ ਹਦਰੰਗ ਦੇ ਇਲਾਜ ਕਰਕੇ ਅਸੀਂ ਪੇਸ਼ੈਂਟ ਸੀਗੀ ਕਰਾਈ ਸੀ ਟੀ ਵੀ ਰਾਤ ਨੂੰ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਕੋਤ ਜਾਦੇ ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਉਹਨੂੰ ਹੱਦ ਰਗ ਦਾ ਦੌਰਾ ਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹਨੂੰ ਹੱਦ ਰਗ ਦਾ ਦੌਰਾ ਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸ ਨੂੰ ਰਿਫਿਊਜ਼ ਕਰ ਰਹਾ ਹੈ ਰਾਤ ਦੇ ਘਾਰੇ तकरीबन 1:30 3:30 3:30 ਵਜੇ ਤੁਰਤੀ ਚਾ ਰਿਹਾ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇੱਕੋ ਜਿੰਦਾ ਜਾਊ ਜਾਂ ਮਰਿਆ ਜਾਊ ਇਹ ਬਹੁਤ ਐਜ਼ এ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉਂਦਾ ਮਰਿਆ ਜਿਉ ਇਹ ਮੈਨੂੰ ਨਹੀਂ ਹজম ਹੁੰਦੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਆ ਕਿ ਹਾਂ ਇੱਥੇ ਜਾ ਜਿੰਦਾ ਜਿਉਂਦਾ ਜਾਂ ਮਰਿਆ ਜਿਉ ਇਸ ਚੀਜ਼ ਨੂੰ ਆਪਾਂ ਹੁਣ ਸਾਰੇ ਜਾਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਨਹੀਂ ਜਾਂਦੇ ਮੇਰੇ ਨਾਲ ਉੱਥੇ ਵੇਖਦੇ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹਾਂ ਉਹ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਹਮ ਸਾਡੇ ਵੇਲੇ ਆ ਇਹਨਾਂ ਨੂੰ ਲੋਟ ਕੀਤਾ ਜਾਂਦਾ ਸਰ ਨਿਊਰੋ ਸਰਜਨ ਆਪਣੇ ਕੋਲ ਨਹੀਂ ਦੀਆ ਕਿ ਨਿਊਰੋ ਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋ ਸਰਜਨ ਨਾਲ ਟੈਲੀਫੋਨੀਕਲੀ ਕੰਸਲਟੇਸ਼ਨ ਰੱਖੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸੈਂਟਰ ਦੇ ਵਿੱਚ ਤੁਸੀਂ ਡਾਕਟਰ ਸਾਹਿਬ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰ ਨੇ ਕਹਤਾ ਸੀ ਹਾਨੂੰ ਕਿ ਸੈਸ਼ਨ ਤੁਹਾਡਾ ਡੈਥ ਵਾ ਹੁਣ ਇਹ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿੰਦੇ ਕਿ ਉੱਥੇ ਲਾਜੋ ਇਹ ਇਹ ਬਾਰ ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਾਹਦੇ ਟ੍ਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਇਹ ਵੀ ਸਾਈਨ ਕਰਕੇ ਆਪਣੀ ਜ਼ਿੰਮੇਵਾਰੀ ਲੈ ਜਾਣ ਫਿਰ ਜਿੰਦਾ ਵਾ ਵੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉੱਥੇ ਮੋਨੀਟਰ ਲੱਗਿਆ ਹੈ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲੁਕਾ ਕੇ ਥੋੜੀ ਰੱਖਣਾ ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਦਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿ ਔਰ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਕੇ ਦੇਖ ਲੈਣੇ ਬਿਲਕੁਲ ਚਲੋ ਦੇਖੋ ਹੁਣ ਪਰਿਵਾਰ ਨੂੰ ਕੀ ਕਿਹਾ ਗਿਆ ਬਿਲਕੁਲ ਪਰਿਵਾਰ ਨੂੰ ਮੇਰੀ ਇੱਕੋ ਹੀ ਗੁਜਾਰਸ਼ ਹੈ ਕਿ ਮਰੀਜ਼ ਨੂੰ ਜੋ ਬਚਾਉਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਟੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਾਨੂੰ ਸਹਿਮਤ ਨਹੀਂ ਦਿੰਦੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤ ਹੋ ਦਿੰਦੇ ਆ ਕਿ ਸਾਨੂੰ ਸ਼ਿਫਟ ਕੀਤਾ ਜਾਵੇ ਸ਼ਿਫਟ ਕਰਾ ਲਈ ਮੈਂ ਇੱਥੋਂ ਤੱਕ ਆ ਕਿ ਮੈਂ ਆਪਣੀ ਐਬਲੋਸ ਹੋਰ ਆਪਣਾ ਵੈਂਟੀਨੇਟਰ ਲਈ ਆਪਦਾ ਸਾਰੇ ਤਾਂ ਵੀ ਨਾਲ ਭੇਜਾਂਗਾ ਇਹ ਮੇਰੀ ਰਿਸਪੋਨਸਿਬਿਲਟੀ ਹੋਏਗੀ ਲੇਕਿਨ ਡਾਕਟਰਾਂ ਦੇ ਵੱਡੀ ਟੀਮ ਆ ਇਸ ਵੇਲੇ ਇੱਥੇ ਬੱਤੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਕ ਪਰਸੈਂਟ ਚਾਂਸ ਲਾਦੇ ਜੇ ਉਹ ਤੁਹਾਨੂੰ ਰੈਫਰ ਕਰਤਾ ਜਾਏ ਤਾਂ ਬੱਸ ਆ ਇਹ ਇਹ ਯੂ ਕਾਂਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ